ਚੀਜ਼ਾਂ ਨੇ। ਜਦੋਂ ਆਪਾਂ ਉਹ ਬੇਸਿਕ ਚੀਜ਼ਾਂ ਛੱਡਦੇ ਜਾਵਾਂਗੇ, ਵੀ ਜਿਵੇਂ ਅੱਗਾ ਦੌੜ ਪਿੱਛਾ ਚੌੜ, ਉਹ ਕੰਮ ਹੋ ਜਾਂਦਾ ਵੀ ਟੈਕਨੋਲੋਜੀ ਦੇ ਪਿੱਛੇ ਤਾਂ ਭੱਜ ਰਹੇ ਆ, ਨਵੀਆਂ ਨਵੀਆਂ ਦਵਾਈਆਂ ਆ ਰਹੀਆਂ ਨੇ, ਮਹਿੰਗੇ ਮਹਿੰਗੇ ਪੈਸਟੀਸਾਈਡ, ਮਹਿੰਗੇ ਮਹਿੰਗੇ ਜੋ ਫਾਰਮੂਲੇਸ਼ਨ ਆ ਰਹੀਆਂ ਨੇ, ਅਸੀਂ ਉਹ ਲੈ ਕੇ ਨਹੀਂ ਸੋਚ ਸਕਦੇ ਵੀ ਮੈਨੂੰ ਇਹਦਾ ਗਿਆਨ ਹੈ ਜਾਂ ਮੈਂ ਇਹ ਵਰਤ ਲਾਂਗਾ, ਮੇਰੀ ਫਸਲ ਵਧੀਆ ਹੋ ਜੂ। ਜੋ ਪਿਛਲੀਆਂ ਬੇਸਿਕ ਚੀਜ਼ਾਂ ਨੇ, ਜੇ ਆਪਾਂ ਆਪਣੇ ਦਾਣਿਆਂ ਨੂੰ ਦਵਾਈ ਲਾ ਕੇ ਉਹ ਬਿਮਾਰੀ ਆਪਣੇ ਖੇਤ 'ਚ ਆਉਣੋਂ ਹੀ ਰੋਕ ਲਈ, ਤਾਂ ਆਪਾਂ ਬਹੁਤ ਵੱਡਾ ਕੰਮ ਕਰ ਲਿਆ। ਸੋ ਇਸ ਤੋਂ ਬਿਨਾਂ ਜਿਵੇਂ ਮੈਂ ਗੱਲ ਕਰਦਾ ਸੀ ਵੀ ਆਪਾਂ ਜਿੱਥੇ ਅੱਜ ਪਹੁੰਚੇ ਹਾਂ, ਹੁਣ ਉਸ ਤੋਂ ਅੱਗੇ ਕਿਸ ਤਰ੍ਹਾਂ ਜਾ ਸਕਦੇ ਹਾਂ। ਕਿਸਾਨ ਵੀਰੋ, ਅੱਜ ਜੋ ਯੁੱਗ ਹੈ ਉਹ ਹੈ ਐਗਰੀ ਐਂਟਰਪ੍ਰੇਨੀਅਰ ਦਾ, ਵੀ ਇਕੱਲਾ ਖੇਤੀਬਾੜੀ ਨਾਲ ਹੀ ਸਾਡਾ ਕੰਮ ਨਹੀਂ ਚੱਲਣਾ, ਸਾਨੂੰ ਵਪਾਰ ਨੂੰ ਵੀ ਆਪਣੇ ਖੇਤੀਬਾੜੀ ਦਾ ਹਿੱਸਾ ਬਣਾਉਣਾ ਪੈਣਾ। ਤੁਸੀਂ ਦੇਖੋਗੇ ਜਿੰਨੇ ਵੀ ਵੱਡੇ ਵੱਡੇ ਬਿਜ਼ਨਸ ਨੇ, ਮੈਂ ਤੁਹਾਨੂੰ ਛੋਟੇ ਛੋਟੀਆਂ ਐਗਜ਼ਾਮਪਲਸ ਦਊਂਗਾ। ਹਾਲਾਂਕਿ ਖੇਤੀਬਾੜੀ ਯੂਨੀਵਰਸਿਟੀ ਜਾਂ ਸਾਡਾ ਵਿਭਾਗ ਹਮੇਸ਼ਾ ਇਸੇ ਚੀਜ਼ ਤੇ ਜ਼ੋਰ ਦਿੰਦਾ ਵੀ ਜੋ ਤੁਸੀਂ ਪੈਦਾ ਕਰ ਲਿਆ ਉਸ ਨੂੰ ਖੁਦ ਮਾਰਕੀਟ ਦੇ ਵਿੱਚ ਲਿਜਾ ਕੇ ਆਪਣੀਆਂ ਟਰਮਸ ਐਂਡ ਕੰਡੀਸ਼ਨ ਦੇ ਉੱਪਰ ਵੇਚਣਾ ਸ਼ੁਰੂ ਕਰੀਏ। ਉਹ ਤਾਂ ਹੀ ਹੋਊਗਾ ਜੇ ਆਪਣੀਆਂ ਉਹ ਜੋ ਪ੍ਰੋਡਕਟ ਹੈ, ਜੋ ਆਪਾਂ ਪੈਦਾ ਕੀਤਾ, ਉਹਦੇ ਵਿੱਚ ਕੋਈ ਕੁਆਲਿਟੀ ਹੈ ਜਾਂ ਕੋਈ ਡਿਫਰੈਂਸ ਹੈ, ਦੂਜੀ ਭੀੜ ਨਾਲੋਂ ਵੱਖ ਹੈ। ਉਹਦੇ ਲਈ ਮਾਰਕੀਟ ਸਾਨੂੰ ਖੁਦ ਹੀ ਲੱਭਣੀ ਪਊਗੀ। ਇਹ ਨਹੀਂ ਵੀ ਜੋ ਜਿਸ ਤਰ੍ਹਾਂ ਕਣਕ ਝੋਨਾ, ਮੈਂ ਪਹਿਲਾਂ ਹੀ ਗੱਲ ਕਰਦਾ ਵੀ ਸਾਡੇ ਲਈ ਬੜਾ ਈਜ਼ੀ ਹੈ ਕਿਉਂਕਿ ਉਹ ਆਰਾਮ ਨਾਲ ਗੌਰਮੈਂਟ ਸਾਡਾ ਖਰੀਦ ਲੈਂਦੀ ਹੈ। ਪਰ ਦੋਸਤੋ, ਇਹ ਬਾਹਲੀ ਦੇਰ ਨਹੀਂ ਚੱਲਣ ਵਾਲਾ ਸਿਸਟਮ। ਪਹਿਲਾਂ ਆਪਾਂ ਦੇਖਦੇ ਹਾਂ ਉਹ ਜੋ ਖੇਤੀਬਾੜੀ ਦੇ ਕਾਨੂੰਨ ਆਏ ਸੀਗੇ, ਆਪਾਂ ਉਹ ਵਾਪਸ ਕਰਾਤੇ ਹੈ, ਪਰ ਅਸੀਂ ਸ਼ੁਰੂ ਤੋਂ ਜੋ ਹਿਸਟਰੀ ਪੜ੍ਹੀ ਹੈ, ਆਪਾਂ ਦੇਖਦੇ ਆਉਂਦੇ ਹਾਂ ਵੀ ਇਹ ਜੋ ਪੂੰਜੀਵਾਦ ਦਾ ਦਬਦਬਾ ਹੈਗਾ, ਇਹ ਹਮੇਸ਼ਾ ਤੋਂ ਹੀ ਰਿਹਾ ਤੇ ਇਹ ਰਹਿਣਾ। ਇਹ ਅੱਗੇ ਜਾ ਕੇ ਕੰਨ ਇੱਧਰੋਂ ਨਹੀਂ ਤਾਂ ਇੱਧਰੋਂ ਜਾ ਕੇ ਫੜਿਆ ਜਾਣਾ। ਮਤਲਬ ਆਪਾਂ ਉਸ ਚੀਜ਼ ਤੇ ਨਿਰਭਰ ਨਾ ਰਹੀਏ। ਇਹਨੇ ਸਾਨੂੰ ਸਟਰੋਂਗ ਜ਼ਰੂਰ ਕੀਤਾ, ਆਪਾਂ ਕੋਈ ਨਾ ਕੋਈ ਆਪਣੀ ਐਕਸਪਰਟਾਈਜ਼ ਨੂੰ ਅੱਗੇ ਵਧਾਈਏ, ਉਹਨੂੰ ਸਿਲੈਕਟ ਕਰਕੇ ਉਹਦੇ ਵਿੱਚ ਆਪਣੇ ਆਪ ਨੂੰ ਐਸਟੈਬਲਿਸ਼ ਕਰੀਏ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਇੱਕ ਪਤੰਜਲੀ ਹੈ ਬ੍ਰਾਂਡ। ਮੈਨੂੰ ਨਹੀਂ ਲੱਗਦਾ ਉਹ ਖੇਤੀ ਕਰਦੇ ਹੋਣਗੇ ਸਾਰੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਵੇਚਦੇ ਨੇ। ਅੱਜ ਕੱਲ੍ਹ ਤਾਂ ਹਰ ਇੱਕ ਉਹ ਗਰੋਸਰੀ ਦਾ ਸਮਾਨ ਵੀ ਬਣਾਉਣ ਲੱਗ ਗਏ। ਸੋ ਉਹਨਾਂ ਨੇ ਇੱਕ ਆਪਣਾ ਬ੍ਰਾਂਡ ਐਸਟੈਬਲਿਸ਼ ਕਰ ਲਿਆ। ਤੁਹਾਨੂੰ ਕੀ ਲੱਗਦਾ ਜੋ ਉੱਥੇ ਹਨੀ ਵੇਚਦੇ ਆ ਜਾਂ ਦੇਸੀ ਘੀ ਵੇਚਦੇ ਆ ਵੀ ਉਹ ਖੁਦ ਪੈਦਾ ਕਰਦੇ ਆ? ਨਹੀਂ, ਉਹ ਖੁਦ ਨਹੀਂ ਪੈਦਾ ਕਰਦੇ। ਉਹਨਾਂ ਨੇ ਉਸ ਚੀਜ਼ ਨੂੰ ਆਇਡੈਂਟੀਫਾਈ ਕੀਤਾ ਤੇ ਉਹ ਕਈ ਵਾਰ ਤਾਂ ਕੀ ਆ, ਆਪਣੇ ਵਰਗੇ ਕਿਸਾਨਾਂ ਤੋਂ ਹੀ ਖਰੀਦ ਲੈਂਦੇ ਆ, ਉਹ ਖਰੀਦ ਕੇ ਉਹਨੂੰ ਆਪਣਾ ਲੇਬਲ ਲਗਾ ਕੇ ਵੇਚਦੇ ਆ। ਸੋ ਜੇ ਉਹ ਕਰ ਸਕਦੇ ਆ, ਆਪਾਂ ਕਿਉਂ ਨਹੀਂ ਕਰ ਸਕਦੇ?
ਕਿਉਂਕਿ ਫਰਕ ਇੰਨਾ ਹੀ ਆ ਵੀ ਉਹਨਾਂ ਦੇ ਵਿੱਚ ਵਪਾਰ ਵਾਲਾ ਐਟੀਟਿਊਡ ਹੈ, ਸਾਡੇ 'ਚ ਵਪਾਰ ਵਾਲਾ ਐਟੀਟਿਊਡ ਹੈ ਨਹੀਂ, ਸਾਡੇ 'ਚ ਖੇਤੀ ਵਾਲਾ ਹੀ ਐਟੀਟਿਊਡ ਹੈ। ਬਹੁਤ ਸਾਰੇ ਐਗਜ਼ਾਮਪਲਾਂ ਨੇ ਜਿਹੜੀਆਂ ਮੈਂ ਜਾਣਦਾ, ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੂੰਗਾ। ਆਪਣੇ ਨਾਲ ਹੀ ਅ, ਦੁਰਾਹਾ ਏਰੀਆ, ਉੱਥੇ ਬਹੁਤ ਸਾਰੇ ਹਨੀ ਪੈਦਾ ਕਰਨ ਵਾਲੇ ਕਿਸਾਨ ਨੇ ਤੇ ਉਹਦੇ ਵਿੱਚੋਂ ਕੁਝ ਫਰਮਾਂ ਨੇ ਜੋ ਇੰਟਰਨੈਸ਼ਨਲ ਲੈਵਲ ਤੇ ਬ੍ਰਾਂਡ ਉਹਨਾਂ ਨੇ ਐਸਟੈਬਲਿਸ਼ ਕਰ ਲਏ ਤੇ ਉਹ ਉੱਥੇ ਐਕਸਪੋਰਟ ਕਰਦੇ ਆ। ਇੱਕ ਬਿਗ ਬੀ ਹੈ ਜੀਟੀ ਰੋਡ ਦੇ ਉੱਪਰ ਹੀ, ਉਹ ਨਾਲ ਹੀ ਉਹਨਾਂ ਦਾ ਪਿੰਡ ਹੈ। ਛੋਟੇ ਜਿਹੇ ਕਿਸਾਨ ਸੀਗੇ, ਥੋੜ੍ਹੇ ਜਿਹੇ ਮੱਖੀਆਂ ਦਾ, ਮਧੂ ਮੱਖੀਆਂ ਦਾ ਕੰਮ ਸ਼ੁਰੂ ਕੀਤਾ ਸੀ, ਥੋੜ੍ਹਾ ਜਿਹਾ ਹਨੀ ਪ੍ਰੋਡਿਊਸ ਕਰਦੇ ਸੀ। ਉਹਨੇ ਇੱਕ ਆਪਣੀ ਲਾਈਨ ਨੂੰ ਚੁਣ ਲਿਆ ਵੀ ਮੈਂ ਇਸ ਲਾਈਨ ਦੇ ਵਿੱਚ ਅੱਗੇ ਵਧਣਾ ਹੈਗਾ। ਅੱਜ ਦੀ ਤਰੀਕ ਦੇ ਵਿੱਚ ਉਹ ਬਾਹਰਲੇ ਦੇਸ਼ਾਂ ਨੂੰ ਆਪਣਾ ਹਨੀ ਭੇਜਦੇ ਆ, ਹਾਲਾਂਕਿ ਉਹ ਅੱਜ ਉਸ ਦਾ ਮੈਨੂੰ ਲੱਗਦਾ ਇੱਕ ਵੀ ਡੱਬਾ ਮਧੂ ਮੱਖੀਆਂ ਦਾ ਆਪਣਾ ਨਹੀਂ ਹੈਗਾ। ਉਹ ਜਿਹੜੇ, ਕਿਉਂਕਿ ਉਹਨੂੰ ਤਜਰਬਾ ਆ ਗਿਆ ਉਸ ਚੀਜ਼ ਦੇ ਵਿੱਚ, ਬਰੀਕੀਆਂ ਦਾ ਪਤਾ ਲੱਗ ਗਿਆ, ਵਪਾਰ ਕਰਨਾ ਸਿੱਖ ਲਿਆ। ਖੇਤੀ ਤਾਂ ਉਹ ਕਰਦਾ ਹੀ ਸੀ, ਖੇਤੀ ਤੋਂ ਹੌਲੀ ਹੌਲੀ ਉਹਨੇ ਵਪਾਰ ਕਰਨਾ ਸਿੱਖ ਲਿਆ। ਉਹ ਜਿੰਨੇ ਵੀ ਉਹਦੇ ਨੇੜੇ ਤੇੜੇ ਜਾਂ ਜੋ ਹੈਗੇ ਉਹਨੇ ਸਿਲੈਕਟ ਕੀਤਾ, ਉਹਨਾਂ ਤੋਂ ਹਨੀ ਪ੍ਰੋਡਿਊਸ ਕਰਵਾਉਂਦੇ ਆ ਤੇ ਉਹਨੂੰ ਲੈ ਕੇ ਅੱਗੇ ਉਹ ਉਹਨੂੰ ਮਾਰਕੀਟ ਕਰਦੇ ਆ। ਉਹਨੇ ਆਪਣਾ ਇੱਕ ਬ੍ਰਾਂਡ ਬਣਾ ਲਿਆ। ਜੇ ਉਹ ਕਰ ਸਕਦਾ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ? ਇੱਕ ਹੋਰ ਹੈ ਫਰਮ ਮਾਘੀ ਰਾਮ ਐਂਡ ਸੰਸ, ਉਹ ਵੀ ਇਦਾਂ ਹੀ ਮਧੂ ਮੱਖੀਆਂ ਦਾ ਕੰਮ ਕਰਦੇ ਸੀ। ਹੌਲੀ ਹੌਲੀ ਉਹਨਾਂ ਨੇ ਮਧੂ ਮੱਖੀਆਂ ਦੇ ਕੰਮ ਦੇ ਵਿੱਚ ਜਿਹੜੇ ਇੰਪਲੀਮੈਂਟਸ ਚਾਹੀਦੇ ਹੁੰਦੇ ਨੇ, ਜਿਵੇਂ ਡੱਬੇ ਨੇ ਜਾਂ ਔਜ਼ਾਰ ਨੇ ਕੋਈ ਹਨੀ ਵੱਖ ਕਰਨ ਲਈ ਜਾਂ ਪ੍ਰੋਸੈਸ ਕਰਨ ਲਈ, ਉਹਨਾਂ ਨੇ ਉਹ ਇੰਪਲੀਮੈਂਟਸ ਆਪਣੇ ਬਣਾਉਣੇ ਸ਼ੁਰੂ ਕਰਤੇ ਤੇ ਉਹ ਐਕਸਪੋਰਟ ਕਰਦੇ ਨੇ, ਆਪਣੇ ਪੂਰੇ ਏਰੀਆ ਦੇ ਵਿੱਚ ਵੇਚਦੇ ਨੇ। ਕਹਿੰਦਾ ਜੀ ਮੇਰੇ ਤਾਂ ਬਾਹਰ ਜਾਂਦੇ ਆ ਇਹ ਸਾਰੇ। ਸੋ ਜੇ ਉਹ ਕਰ ਸਕਦਾ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ?